ਗੁਰਮਨ।
ਗੁਰਮਨ, ਹਾਂ।
ਜੇ ਲਾਤਾ ਨਾ ਮਗਰ ਹੱਥ ਨੇ, ਫਿਰ ਤਾਂ ਭਗਾ ਕੇ ਮਾਰੂਗੀ।
ਹਾਂ ਹਾਂ,
ਸੁਖਮਨੀ।
ਵਧੀਆ, ਪਰ ਨਾਂ ਸਹੀ ਲੈਂਦੀ ਹੈ। ਸੁਖਮਨੀ, ਹਾਂ ਹਾਂ ਹਾਂ, ਸੁਖਮਨੀ, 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 ਸੁਖਮਨੀ। ਅੱਛਾ, ਚਲ ਕੋਈ ਨੀ। ਸੁਖਮਨੀ, ਓ ਸੁਖਮਨੀ, ਸੁਖਮਨੀ। ਦੇਖ ਆਏ ਪਰ ਇਹ ਨਾਂ ਦਾ ਪਤਾ ਕੋਈ। ਹਾਂ। ਇਹ ਖਾਂਦੀ ਕੀ ਹੈ ਭੂਆ?
ਹਾਂ।
ਆ ਦੇਖ ਪੜਦੀ ਹੈ।
ਹਾਂ।
ਤੇ ਛੜਕਣੇ ਆ ਦਰਦੀ ਹੋਆ ਵੇਖ ਲੈ ਕੱਪੜੇ ਕੀ ਕੁਛ ਹੋਇਆ ਪਿਆ। ਹੱਥ ਨੇ ਫੇਰ ਛੜਕਣਾ ਹੋ ਸਾਰਾ ਉਹ। ਫਿਰ ਘਰੇ ਭਜਾ ਦਿੰਦਾ।
ਕੰਮ ਬੇਗਮ ਗਿਆ।
ਕੇਜੀ ਚ।
ਤੇ ਕਿੰਨੇ ਨੰਬਰ ਆਏ ਤੇਰੇ?
ਦਾਦਾ।
ਕਿੰਨੇ?
ਦਾਦਾ।
ਸਹੀ ਹੋ, ਪਹਿਲਾਂ ਸਹੀ ਹੋ। ਐ ਦੱਸੀ ਪੁੱਤ ਖੜ ਕੇ, ਕਿੰਨੇ ਕਿੰਨੇ ਨੰਬਰ ਆਏ ਤੇਰੇ? ਮੇਰੇ ਪੁੱਤ ਫਸਟ ਆਇਆ ਹੈ। ਫਸਟ ਆਇਆ ਨਾ?
ਹਾਂ।
ਕੇਜੀ ਚੋਂ?
ਹਾਂ।
ਤੇ ਫਿਰ ਤੂੰ ਮਠਿਆਈ ਤਾਂ ਖਵਾਈ ਨਹੀਂ ਦਾਦੀ ਨੂੰ ਲਿਆ ਕੇ ਵੀ।
ਉਹ ਖਤਮ ਹੋ ਗਿਆ।
ਖਤਮ ਹੋ ਗਈਆਂ? ਤੇ ਤੂੰ ਹੋਰ ਲੈ ਕੇ ਆਈ ਮੰਮੀ ਨੂੰ ਕਹਿ ਕੇ, ਚੰਗਾ? ਕੀ ਕਹੇਗਾ ਮੰਮਾ ਨੂੰ? ਆਗਮ, ਦੱਸੀ ਪੁੱਤ, ਕੀ ਕਹੇਗਾ ਮੰਮਾ ਨੂੰ?
ਆਗੂ ਕਿਹੜੀ ਮਠਾਈ ਖਾਣਾ ਉਹਨਾਂ ਤੋਂ?
ਉਹ ਡੱਡੂ, ਡੱਡੂ ਛਾਲਾਂ, ਡੱਡੂ ਛਾਲ ਲਾ ਕੇ ਹੈ।
ਗਲੋਪੇ।
ਗੋਲ ਗੱਪੇ ਮਠਿਆਈ ਤਾਂ ਨਹੀਂ। ਦੱਸ ਕਿਹੜੀ ਖਾਣਾ ਨਾ ਮਠਿਆਈ ਤੋਂ? ਆ ਡੱਡੂ ਛਾਲ ਦੁਬਾਰੇ ਲਾਈ।
ਪੈਰ ਨਹੀਂ ਬੈਠਦੇ ਤੇਰੇ।
ਦੁਬਾਰੇ ਲਾਈ ਡੱਡੂ ਛਾਲ। ਆ ਦੇਖੋ ਜੀ, ਇਹ ਸਾਡਾ ਹੈਗਾ ਪੋਤਰਾ ਜੀ ਤੇ ਇਹ ਸਾਡੇ ਗੁਆਂਢ ਚੋਂ ਹੈ ਜੀ ਤੇ ਇਹ ਬਹੁਤ ਸਿਆਣਾ ਤੇ ਸਮਝਦਾਰ ਹੈ।
ਦੀਦੀ ਜਾਂਦਾ।
ਬਹੁਤ ਜ਼ਿਆਦਾ ਸਿਆਣਾ ਹੈ ਇਹ। ਇਹ ਮੇਰਾ ਪੁੱਤ ਬਹੁਤ ਜ਼ਿਆਦਾ ਸਿਆਣਾ ਹੈ। ਇਹ ਜੀ ਕੇਜੀ ਚੋਂ, ਇਹ ਤੋਂ ਆਪਣੇ ਨਰਸਰੀ ਚੋਂ ਆਇਆ ਫਸਟ। ਤੇ ਇਹ ਨਾ ਆਪਣੀ ਦਾਦੀ ਨੂੰ ਮਠਿਆਈ ਲਿਆ ਕੇ ਕਹਿੰਦਾ ਮੈਂ ਮੁੱਕ ਗਈ, ਕਹਿੰਦਾ ਖਵਾਉਂਦਾ ਨਹੀਂ। ਮੈਂ ਇਹਨੂੰ ਆਖਿਆ, ਤੂੰ ਜੇ ਮੈਨੂੰ ਮਠਿਆਈ ਖਵਾਏਂਗਾ, ਫਿਰ ਤੂੰ ਕੇਜੀ ਤੋਂ ਵੀ ਫਸਟ ਆਏਗਾ ਅਗਲੇ ਸਾਲ। ਅਗਮਵੀਰ ਸਿੰਘ ਸਿੱਧੂ ਇਹਦਾ ਨਾਂ ਹੈਗਾ ਜੀ, ਅਗਮਵੀਰ ਸਿੰਘ ਮਾਹੀ ਨੰਗਲ ਵਾਲੇ।
ਓਹ, ਯੋਗਾ।
ਯੋਗਾ ਕਰਦਾ ਜੀ ਹੁਣ ਇਹ, ਦੇਖੋ। ਇਹ ਤਾਂ ਮੇਰੇ ਪੁੱਤ ਸਿਆਣਾ। ਪੁੱਤ, ਸਿੱਧਾ ਸਾਵਧਾਨ ਹੋ ਕੇ ਖੜ ਪਹਿਲਾਂ। ਬੜਾ ਸਿਆਣਾ ਤੇ ਮੇਰਾ ਪੁੱਤ ਸਿਆਣਾ।
ਪਹਿਲਾਂ ਸਿੱਧਾ ਹੋ ਕੇ।
ਹਾਂ।
ਹਾਂ।
ਐ ਸਿਆਣਾ ਹੈ ਤੇ ਹਾਏ ਕਰਦੇ, ਹਾਏ ਕਰਦੇ, ਐ ਕਰ ਪੁੱਤ।
ਹਾਏ ਕਰੀ, ਹਾਏ ਹਾਏ।
ਵੀਵਰਸ ਨੂੰ ਐ ਕਹਦੇ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਹਨਾਂ ਨੂੰ ਕਹੀ ਪੁੱਤ, ਦੱਸੀ ਦੱਸੀ, ਕਹਿਣਗੇ ਸਿਆਣਾ ਬੱਚਾ ਹੈਗਾ ਇਹ। ਇਹ ਬਹੁਤ ਸਿਆਣਾ ਜੀ। ਆ ਦੇਖੋ, ਬਹੁਤ ਸਮਝਦਾਰ ਹੈ ਜਿਹੜਾ ਜੀ, ਬਹੁਤ ਸਫਾਈ ਕਰ ਰਿਹਾ ਕਮ ਰੂਮ ਦੀ ਪੂਰੀ ਜੀ। ਇਹਦੀ ਮੰਮੀ ਇਹਨੂੰ ਕੁੱਟੂਗੀ ਜਦੋਂ ਇਹ ਆਪਦੀ ਕਸ਼ਨੀ ਤੇ ਆਪਦੇ ਕਮੀਜ਼ ਦੇ ਨਾਲ ਸਾਰਾ ਰੇਤਾ ਲਾ ਕੇ ਲੈ ਗਿਆ, ਤੇ ਫਿਰ ਇਹਦੀ ਮੰਮੀ ਇਹਨੂੰ ਕੁੱਟੂਗੀ ਬਹੁਤ ਜ਼ਿਆਦਾ। ਮੰਜੇ ਦੇ ਥੱਲੇ ਵੀ ਵੜ ਜਾਂਦਾ ਜੀ, ਫਿਰ ਅਸੀਂ ਮਸਾਂ ਕੱਢਦੇ ਹਾਂ। ਲਿਆ ਮੇਰੀ ਨਹੀਂ ਹਜੇ। ਹਾਂ, ਤੂੰ ਜੇ ਇੱਕ ਵਾਰੀ ਭਾਂਡੇ ਬਾਗੀ ਨੂੰ ਕਾਲ ਕਰ ਦੇ, ਜਵਾਕਾਂ ਨੂੰ ਚਲਾਉਣ ਲੱਗ।
ਹਾਂਜੀ, ਅੱਜ ਗਏ ਸੀ ਜੀ ਬਾਹਰ, ਐਮਰਜੈਂਸੀ 'ਚ ਬਾਹਰ ਜਾਣਾ ਪੈ ਗਿਆ ਕੰਮ। ਅੱਜ ਬਲੌਗ ਘੱਟ ਬਣਿਆ ਹੈਗਾ ਤੇ ਐਮਰਜੈਂਸੀ 'ਚ ਹੀ ਜਾਣਾ ਪੈ ਗਿਆ ਕਿਤੇ, ਤੇ ਥੱਕੇ ਪਏ ਅੱਜ ਤਾਂ ਆ ਕੇ। ਹੁਣ ਬਸ ਕੰਮ ਕਰਕੇ ਛੇਤੀ ਐਂ ਲੱਗਦਾ ਡਿੱਗ ਜੀਏ ਮੰਜੇ ਤੇ। ਜ਼ਰੂਰੀ ਐਮਰਜੈਂਸੀ 'ਚ ਹੀ ਜਾਣਾ ਪੈ ਗਿਆ ਮਜਬੂਰੀ। ਹੁਣ ਆਪਾਂ ਧਰਦੇ ਹਾਂ ਜੀ ਦਾਣਾ ਪਸ਼ੂਆਂ ਵਾਸਤੇ। ਸੁਬਾਹ ਧਰਿਆ ਸੀ, ਉਹ ਮੱਝ ਵਾਸਤੇ ਸੀਗਾ ਤੇ ਹੁਣ ਧਰਾਂਗੇ ਗਾਂ ਵਾਸਤੇ। ਜਦ ਕਿਤੇ ਜਾ ਆਈਏ ਨਾ, ਫਿਰ ਬਸ ਸਰੀਰ ਐਂ ਹੋ ਜਾਂਦਾ। ਪਸ਼ੂਆਂ ਦਾ ਵੀ ਧਿਆਨ ਪੂਰਾ ਰੱਖਣਾ ਪੈਂਦਾ ਜੀ, ਕਦੇ ਉਹਨਾਂ ਨੂੰ ਦਾਣਾ ਪਾ ਦੇ, ਕਦੇ ਉਹਨਾਂ ਨੂੰ ਲੇਟੀ ਪਾ ਦੇ, ਫੇਰ ਹੀ ਦੁੱਧ ਦਿੰਦੀਆਂ, ਨਹੀਂ ਐਵੇਂ ਦੁੱਧ ਨਹੀਂ ਦਿੰਦੀਆਂ। ਸਾਰਾ ਦਿਨ ਉਹਨਾਂ ਦੇ ਮੂੰਹ 'ਚ ਹੱਥ ਰੱਖਣਾ ਪੈਂਦਾ ਗਾ। ਹੁਣ ਆਪਾਂ ਅੱਗ ਮਚਾ ਲਈ, ਹੁਣ ਧਰਾਂਗੇ। ਅੱਜ ਤਾਂ ਨਾ ਹਨੇਰੀ ਚੱਲੀ ਜਾਂਦੀ ਹੈਗੀ, ਐਂ ਲੱਗਦਾ ਹੌਲੀ ਹੌਲੀ ਅੱਗ ਮਚਾਈਏ, ਹਨੇਰੀ ਬਹੁਤ ਚੱਲੀ ਜਾਂਦੀ ਹੈ। ਮੈਂ ਲਿਆ ਕੇ ਪਾਉਣੀ। ਇਹ ਪਾਤੀ ਜੀ ਆਪਾਂ ਵੜੇਵੇਂ ਵਾਲੀ ਖਲ ਤੇ ਹੁਣ ਲਿਆਉਣੇ, ਮੈਂ ਕਣਕ ਲੈ ਕੇ ਆਉਣੀ। ਆਹ ਪਾਤੀ ਜੀ ਹੁਣ ਪਾਵਾਂਗੇ ਸਰ੍ਹੋਂ ਦਾ ਤੇਲ, ਸਰਸੋਂ ਦਾ ਤੇਲ 100 ਗ੍ਰਾਮ, 100 ਗ੍ਰਾਮ ਸਰ੍ਹੋਂ ਦਾ ਤੇਲ। ਇਹਦੇ ਨਾਲ ਜੀ ਦੁੱਧ ਬਹੁਤ ਜ਼ਿਆਦਾ ਦਿੰਦੀਆਂ ਨੇਗੀਆਂ ਇਹ ਦਾਣੇ ਨਾ। ਵਿੱਚ ਵੜੇਵੇਂ ਵਾਲੀ ਖਲ ਤੇ ਆਪਣਾ ਕਿੱਲੋ ਕਣਕ ਪਾ ਦੇਣੇ, ਕਿੱਲੋ ਵੜੇਵੇਂ ਵਾਲੀ ਖਲ ਪਾ ਦੇਣੇ ਹੈਗੇ ਤੇ 100 ਗ੍ਰਾਮ ਸਰ੍ਹੋਂ ਦਾ ਤੇਲ ਪਾ ਕੇ ਬਹੁਤ ਵਧੀਆ ਦੁੱਧ ਦਿੰਦੀ ਹੈਗੀ ਮੱਝ। ਜੇ ਕਿਸੇ ਦੀ ਮੱਝ ਪਹਿਲਾਂ ਕਰਦੀ ਹੋਵੇ, ਧੰਨ ਭੰਨ ਤਰੀਕਾ ਕਰਦੀ ਹੋਵੇ, ਤਾਂ ਤੁਸੀਂ ਉਹਨੂੰ ਦਾਣੇ ਦੇ ਵਿੱਚ ਤੇਲ ਦੇਣ ਲੱਗ ਜਾਓ ਤੇ ਮੱਝ ਨੂੰ ਵਧੀਆ ਤਿਉ ਹੋ ਜਾਊਗਾ ਤੇ ਮੁੜ ਕੇ ਮੱਝ ਹਲਦੀ ਨਹੀਂ। ਸਾਡੀ ਮੱਝ ਨੂੰ ਵੀ ਹੁਣ ਤਕਰੀਬਨ 7 ਮਹੀਨਿਆਂ ਦੀ ਉਹ ਹੈ ਗੱਭਣ ਹੈਗੀ, ਉਹ 7 ਮਹੀਨਿਆਂ ਦੀ ਗੱਭਣ ਹੋ ਗਈ ਜੀ ਤੇ ਵਧੀਆ ਉਹਨੂੰ ਤੇਲ ਦੇਈ ਜਾਂਦੇ ਹਾਂ ਅਸੀਂ ਤੇ ਵਧੀਆ ਮਿਲੀ ਜਾਂਦੀ ਹੈਗੀ ਤੇ ਬਹੁਤ ਵਧੀਆ ਦੁੱਧ ਦਿੰਦੀ ਹੈਗੀ। ਤੇ ਚਲੋ ਜੀ ਠੀਕ ਹੈ, ਇਹ ਜ਼ਰੂਰ ਕਰਕੇ ਦੇਖਿਓ ਜੀ। ਤੇਲ ਮੱਝ ਨੂੰ ਜ਼ਰੂਰ ਪਿਆਇਓ, 5 ਲੀਟਰ ਇੱਕ ਵਾਰੀ 'ਚ ਜ਼ਰੂਰ ਪਿਆਇਓ, ਹੌਲੀ ਹੌਲੀ ਵੀ 5 ਲੀਟਰ ਪਿਆ ਦਿਓ ਤੇ ਮੱਝ ਕਦੇ ਨਹੀਂ ਟਲਦੀ ਤੁਹਾਡੀ ਦੁੱਧ ਤੋਂ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਕੰਮਾਂ 'ਚ। ਅਜੇ ਦਿਖਾਵਾਂ, ਹਜੇ ਪਾ ਕੇ ਦਿਖਾਵਾਂਗੇ, ਖੋਲ ਕੇ ਪਾਉਂਦੀ ਜੀ। ਟਾਟ ਟਾਟ ਨੂੰ ਕਿੱਥੇ ਬੰਨ੍ਹਣਾ ਹੁੰਦਾ ਇੱਥੇ? ਸ਼ੀ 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 ਸ਼ੀ।
ਤਲਿਆਰਾ ਹੀ ਰੱਖਣਾ ਕਿ ਹੋਰ ਲਿਆਉਣਾ?
ਨਾ ਨਾ, ਇਹੋ ਠੀਕ ਹੈ। ਅੱਜ ਤਾਂ ਪਹਿਲਾਂ ਇੱਥੇ ਦਿਖਾਉਣੀ। ਆਹ ਦੇਖੋ ਜੀ, ਆਹ ਹੈਗੀ ਹੈਗੀ ਇੱਕ ਢਿੰਡੀ, ਇਹ ਆਪਣੀ ਝੋਟੀ ਤੇ ਪਾਉਣੀ ਹੈ। ਇੱਕ ਤਾਂ ਇਹਦਾ ਫਾਇਦਾ ਇਹ ਹੈਗਾ ਵੀ ਸਿੰਗ ਨਹੀਂ ਫਸਾਉਂਦੀ, ਸਿੰਗ 'ਚ ਰੱਸਾ ਨਹੀਂ ਪਾਉਂਦੀ। ਆਹ ਦੇਖੋ ਇੱਧਰਲੇ ਪਾਸੇ ਪਾਈ ਹੋਈ ਹੈ, ਦੂਜੇ ਪਾਸੇ ਤੁਹਾਨੂੰ ਪਾ ਕੇ ਦਿਖਾਵਾਂਗੇ। ਤੇ ਇਹਦੇ ਨਾਲ ਸਿੰਗ ਵੀ ਜ਼ਿਆਦਾ ਕੁੰਡੇ ਨਹੀਂ ਹੁੰਦੇ ਜੀ, ਤੇ ਇੱਕ ਪਸ਼ੂ ਦੂਜੇ ਨਾਲ ਸਿੰਗ ਨਹੀਂ ਫਸਾਉਂਦਾ ਗਾ। ਆਹ ਤੁਹਾਨੂੰ ਦਿਖਾਉਣੇ ਆ ਪਾ ਕੇ। ਤੁਸੀਂ ਇੱਧਰ ਫੜੋ।
ਇਸ ਤਰ੍ਹਾਂ ਮੈਂ ਇਹਨੂੰ ਸਿੰਗ ਦੇ ਵਿੱਚ ਕੱਸ ਦੇਣਾ। ਇਸ ਤਰ੍ਹਾਂ ਜੀ ਇਹਨੂੰ ਸਿੰਗ ਦੇ ਵਿੱਚ ਕੱਸ ਦੇਣਾ ਹੈਗਾ।
ਇੱਕ ਅੱਗੇ ਇੱਕ ਪਿੱਛੋਂ।
ਇੱਕ ਇਸ ਤਰ੍ਹਾਂ ਪਾ ਕੇ। ਇਹ ਬਹੁਤ ਵਧੀਆ ਜੰਤਰ ਹੈ ਜੀ, ਨਾ ਇਹਦੇ ਨਾਲ ਸਿੰਗ ਫਸਾਉਣ। ਆ ਸਰਦਾਰ ਜੀ ਨੂੰ ਕਹਾਂਗੇ ਤੁਹਾਨੂੰ ਦੋਨੇ ਸਿੰਗਾਂ 'ਚ ਦਿਖਾਉਣਗੇ। ਆਹ ਦੇਖੋ, ਦੋਨੇ ਸਿੰਗਾਂ ਦੇ ਵਿੱਚ ਪਾਈਆਂ ਨੇਗੀਆਂ ਇਹ ਮੈਂ। ਨਾ ਹੀ ਪਸ਼ੂ ਸਿੰਗ ਫਸਾਵੇ ਜੀ ਕਿਸੇ ਨਾਲ,
ਰੱਸਾ ਨਹੀਂ ਫਸਾਉਂਦਾ, ਜਿਵੇਂ ਆਪਾਂ ਕੋਲੇ ਕਟਰੂ ਬੰਨ੍ਹ ਦਿੰਦੇ ਆ ਜਾਂ ਕੁਛ।
ਨਾ ਹੀ ਰੱਸਾ ਫਸਾਵੇ ਜੀ, ਤੇ ਨਾ ਹੀ ਜ਼ਿਆਦਾ ਕੁੰਡੇ ਸਿੰਗ ਹੋਣ ਇਹਦੇ ਨਾਲ।
ਹਾਂ, ਉਹਨਾਂ ਦਾ ਰੱਸਾ ਨਹੀਂ ਫਸਾਇਆ। ਜ਼ਿਆਦੇ ਕੁੰਡੇ ਨਹੀਂ ਹੁੰਦੇ ਤੇ ਥੋੜੀ ਮੋਟੀ ਜੇ ਕੋਈ ਵਿੰਗੇ ਟੇਢੇ ਜਾਂਦੇ, ਉਹਦੇ ਗੋਲਾਈ ਵੀ ਬਣ ਜਾਂਦੀ ਇਹਦੀ।
ਇਹਦੇ ਨਾਲ ਗੋਲਾਈ ਬਣਦੀ ਹੈ ਜੀ ਸਿੰਗਾਂ ਦੀ। ਬਸ ਮੇਨ ਤਾਂ ਇਹੀ ਹੈ ਜੀ ਵੀ ਸਿੰਗ ਨਹੀਂ ਫਸਾਉਂਦੇ ਗੇ।
ਸਾਰਿਆਂ ਨਾਲੋਂ ਵੱਡਾ ਲਾਭ ਤਾਂ ਇਹ ਹੈ, ਕੋਈ ਸੰਗਲ ਨਹੀਂ ਪੈਂਦਾ, ਆਪਦਾ ਸੰਗਲ ਨਹੀਂ ਫਸਦਾ, ਦੂਸਰੇ ਦਾ ਹੀ ਰੱਸਾ ਫਸਦਾ ਤੇ ਸਿੰਗ ਨਹੀਂ ਫਸਦੇ।
ਸਾਰਿਆਂ ਨਾਲ ਇਸ ਤਰ੍ਹਾਂ ਇਹ ਬਾਜ਼ਾਰੋਂ ਮਿਲ ਜਾਂਦਾ ਹੈ। ਹਾਂਜੀ, ਅੱਜ ਦਾ ਵਲੌਗ ਸਾਡਾ ਇੱਥੋਂ ਤੱਕ ਹੀ ਹੈਗਾ। ਤੇ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਤੇ ਵੀਡੀਓ ਨੂੰ ਸ਼ੇਅਰ ਕਰੋ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ, ਕਿਉਂਕਿ ਤੁਹਾਡੇ ਸਹਿਯੋਗ ਨਾਲ ਹੀ ਸਾਡਾ ਹੌਸਲਾ ਵੱਧਦਾ ਤੇ ਹੋਰ ਵੀਡੀਓ ਬਣਾਉਣ ਨੂੰ ਦਿਲ ਕਰਦਾ ਹੈ। ਅੱਜ ਦਾ ਵਲੌਗ ਇੱਥੋਂ ਤੱਕ, ਮਿਲਦੇ ਹਾਂ ਅਗਲੀ ਵੀਡੀਓ 'ਚ। ਤਦ ਤੱਕ ਦਿਓ ਇਜਾਜ਼ਤ, ਸਤਿ ਸ਼੍ਰੀ ਅਕਾਲ, ਬਾਏ ਬਾਏ।